ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਨੇ, ਜਾਨਵਰ ਕੈਮ ਨੇ ਮਿੱਤਰੋ? ਲੋ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ ਤੇ ਖੋਲਦੇ ਹਾਂ ਆਪਣਾ ਸਟੂਡੀਓ ਪਹਿਲੇ ਨੰਬਰ ਤੇ, ਨਾਲੇ ਖੋਲਦੇ ਹਾਂ ਖੁੱਡੇ, ਠੀਕ ਹੈ ਕਿ ਨਹੀਂ? ਚੱਕ ਲਈਏ ਚਾਬੀ ਤੇ ਖੁੱਡੇ ਖਾਡੇ ਖੋਲ ਲਈਏ, ਦਾਣੇ ਰੱਖਦੇ ਆ, ਨਾਲੇ ਛੋਟੇ ਬੱਚੇ ਕੱਢਦੇ ਆ ਛਤਰੀਆਂ ਤੇ। ਤੇ ਵਾਹਵਾ ਦਿਨ ਹੋ ਗਏ ਕੱਢੇ ਨਹੀਂ ਆਪਾਂ, ਲਗਭਗ ਉਡਾਰੀਆਂ ਮਾਰਨ ਲੱਗ ਗਏ ਤੁਹਾਡੇ ਸਾਹਮਣੇ ਹੀ। ਬਾਕੀ ਆਪਾਂ ਦਿਖਾ ਦਿੰਨੇ ਆ। ਨਾਲੇ ਖੋਲ ਲਏ ਤੇ ਆ ਹੋ ਗਏ ਟੈਟ, ਕਿਉਂਕਿ ਪਾਣੀ ਕਰਕੇ ਮੀਂਹ ਬਾਬਿਓ ਦੋ ਦਿਨ ਹੋ ਗਏ ਲਗਾਤਾਰ ਆਈ ਜਾਂਦਾ ਤੇ ਅੱਜ ਹੀ ਮੀਂਹ ਨਹੀਂ ਆਇਆ, ਤੇ ਤਾਂ ਕਰਕੇ ਆ ਟੈਟ ਹੋ ਰਹੇ ਆ ਕੁੰਡੇ, ਹੋਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਅੱਜ ਪਾਣੀ ਵੀ ਚੇਂਜ ਕਰਨਾ, ਦੇਖਿਓ ਜਮਾ ਗੰਦਾ ਹੋ ਰਿਹਾ, ਠੀਕ ਹੈ, ਪਾਣੀ ਵੀ ਚੇਂਜ ਕਰਨਾ। ਬਾਕੀ ਜਾਨਵਰ ਸਾਰੇ ਥੱਲੇ ਨੇ, ਬੱਚੇ ਬੁੱਚੇ ਉੱਤੇ ਪੈਣ ਨਹੀਂ ਲੱਗੇ ਹਜੇ। ਤੇ ਇੱਕ ਬੱਚੇ ਦੇ ਫੁੰਸੀ ਵੀ ਹੋ ਰਹੀ ਆ, ਕਰੋ ਚੈੱਕ। ਤੇ ਆ ਲਵੇ ਫੜ ਕੇ ਵੀ ਦਿਖਾਵਾਂਗੇ ਕੀ ਚੀਜ਼ ਹੈ ਯਾਰ, ਫੁੰਸੀ ਪਤਾ ਨਹੀਂ ਹੋ ਰਹੀ, ਜ਼ਖਮ ਜਿਹਾ ਹੋ ਗਿਆ, ਤੇ ਦਿਖਾਵਾਂਗੇ ਤੁਹਾਨੂੰ। ਫਿਰ ਤੁਸੀਂ ਕਮੈਂਟਾਂ 'ਚ ਦੱਸ ਦਿਓ ਵੀ ਦਵਾਈ ਹੈ ਇਹਦੀ, ਇਹਦਾ ਕੀ ਇਲਾਜ ਹੈ। ਤੇ ਪਹਿਲੇ ਨੰਬਰ ਤੇ ਬੱਚੇ ਕੱਢਦੇ ਆ ਕਿ ਨਹੀਂ? ਬੱਚੇ ਹੀ ਕੱਢ ਦਿੰਨੇ ਆ ਹਨਾ, ਬੱਚੇ ਕੱਢਦੇ ਆ। ਚਲੋ ਉਹ ਜੀ ਮੇਰੇ ਵੀਰੋ, ਪਹਿਲਾ ਬੱਚਾ ਕੱਢ ਲਿਆ। ਐਵੇਂ ਲੱਗਦਾ ਵੀ ਥੱਲੇ ਬੋਤਲ ਬੋਤਲ ਬਣਾ ਰੱਖੀ ਹੈ, ਰੰਗ ਕਰਕੇ ਬੋਤਲ ਨਹੀਂ ਬਣਾ ਦਿੰਦੇ ਹੁੰਦੇ ਆਪਾਂ, ਲਿਬੜ ਰਿਹਾ। ਚਲੋ ਕੋਈ ਨਹੀਂ, ਰੰਗ ਵੀ ਕਰਾਂਗੇ ਇਹਨਾਂ ਦੇ। ਲਗਭਗ ਛਤਰੀਆਂ ਤੇ ਬਿਠਾਉਣ ਵਾਲੇ ਹੋ ਗਏ ਬਾਬੇ, ਕਰੋ ਚੈੱਕ। ਪਹਿਲਾ ਬੱਚਾ ਬਿਠਾਤਾ ਤੇ ਦੂਜਾ ਚੱਕ ਲਿਆਈਏ। ਛੇ ਬੱਚੇ ਨੇ ਟੋਟਲ। ਤੇ ਬਾਕੀ ਆ ਡੱਬੀ ਆਂਡਿਆਂ ਤੇ ਬੈਠੀ ਆ, ਚੇਂਜ ਕਰੇ ਸੀ ਆਪਾਂ। ਬਾਕੀ ਆ ਭੂਰੂ ਆਂਡਿਆਂ ਤੇ ਬੈਠੇ ਆ, ਠੀਕ ਹੈ, ਦੋ ਜੋੜੀਆਂ ਆਂਡਿਆਂ ਤੇ ਬੈਠੀ ਹੈ। ਤੇ ਪਰਲੇ ਖੁੱਡੇ 'ਚ ਆਂਡੇ ਆਂਡਿਆਂ ਤੇ ਤਾਂ ਨਹੀਂ, ਬੱਚੇ ਕੱਢ ਰੱਖਿਆ। ਤੇ ਲੋ ਜੀ, ਚੱਲ ਤੂੰ ਵੀ ਚੱਲ। ਤੇ ਮੈਂ ਬੱਚੇ ਮੈਂ ਸਾਰੇ ਕੱਢ ਲਾਂ ਇੱਕ ਵਾਰੀ, ਫਿਰ ਦਿਖਾਣਾ ਜੀ ਮੇਰੇ ਵੀਰੋ। ਆਹ ਫੁੰਸੀਆਂ ਹੋ ਰਹੀਆਂ ਇਹਦੇ ਤੇ, ਦੇਖ ਲਓ, ਕਮੈਂਟਾਂ 'ਚ ਦੱਸ ਦਿਓ ਦਵਾਈ, ਠੀਕ ਹੈ ਕਿ ਨਹੀਂ। ਆ ਜ਼ਖਮ ਜਾ ਹੋ ਰਿਹਾ, ਪਤਾ ਨਹੀਂ ਫੁੰਸੀਆਂ ਹੋਈ ਸੀ ਪਹਿਲਾਂ, ਬਾਅਦ 'ਚ ਜ਼ਖਮ ਜਾ ਬਣ ਗਿਆ, ਸੁੱਕੀ ਜਾਂਦਾ ਐ ਤਾਂ ਰੇਸ਼ਾ ਤਾਂ ਨਹੀਂ ਪਿਆ। ਤੇ ਦੱਸ ਦਿਓ ਬਾਬੇ। ਬਾਕੀ ਉਡਾਰੀਆਂ ਵਾਲੇ ਹੋ ਗਏ ਇਹ ਲਗਭਗ, ਆ ਕਰੋ ਚੈੱਕ। ਚੱਲ ਲੋ ਜੀ, ਛੇ ਦੇ ਛੇ ਬੱਚੇ ਬਿਠਾਤੇ, ਬਾਕੀ ਉੱਤੇ ਬਿਠਾਉਣ ਵਾਲੇ ਹੋ ਗਏ ਇਹ। ਤੇ ਦੇਖਦੇ ਆਂ, ਪਹਿਲਾਂ ਦਾਣਾ ਪਾਣੀ ਧਰਦੇ ਆਂ, ਫਿਰ ਦੇਖਦੇ ਆਂ। ਦੇਖੋ ਕਿੱਥੇ ਬਹਿ ਗਏ ਮੇਰੇ ਵੀਰੋ, ਇੱਕ ਉੱਥੇ ਬਹਿ ਗਿਆ ਤੇ ਬਾਕੀ ਕਬੂਤਰ ਬੰਨਤਾ ਮੈਂ ਲਾਨਾ ਛਤਰੀ, ਖੜ ਜਾਓ ਮੇਰੇ ਵੀਰੋ। ਤੇ ਆ ਬੱਚੇ ਕਰੋ ਚੈੱਕ, ਤਿੰਨ ਉਰੇ ਆ, ਬਾਕੀ ਉੱਥੇ ਆ, ਤੇ ਉੱਧਰ ਬਹਿ ਗਏ ਸੀ, ਚੋਬਰ ਗਿਆ ਉੱਤੇ, ਉਡਾ ਤੇ ਸੀ ਉੱਥੋਂ। ਤੇ ਇੱਕ ਬੱਚਾ ਇੱਧਰ ਡਿੱਗਿਆ ਸੀ ਪੜੋਸੀਆਂ ਕੇ, ਇੱਧਰ ਆ ਮੰਜੇ ਲਵੇ, ਤੇ ਇੱਧਰੋਂ ਚੱਕ ਕੇ ਲਿਆਇਆ ਮੈਂ ਹੁਣ। ਬੜਾ ਤੰਗ ਕੀਤਾ ਹੋਇਆ ਯਾਰ ਇਹਨਾਂ ਨੇ, ਪਤਾ ਨਹੀਂ ਕੀ ਭਾਲਦੇ ਆ। ਆ ਵੱਡੇ ਬੱਚੇ ਦੇਖ ਲਓ ਲੈ, ਛੋਟੇ ਉੱਤੇ ਬੈਠੇ ਆ, ਇਹਨਾਂ ਨੂੰ ਵੀ ਛੱਡਾਂਗੇ, ਟੈਨਸ਼ਨ ਕਿਉਂ ਲੈਂਦੇ ਹੋ। ਪੰਗੇ ਤਾਂ ਆਪਾਂ ਫੇਰ ਵੀ ਲਵਾਂਗੇ ਹੈ, ਇਹ ਵੀ ਨਾ ਡਿੱਗ ਜੇ ਥੱਲੇ ਹੈਂ।
ਚੱਲ ਚੱਲ ਇੱਧਰ ਚੱਲ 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 ਚੱਲ। ਉੱਤੇ ਨਹੀਂ ਦੇਖਿਆ, ਥੱਲੇ ਦੇਖਿਆ ਤਾਂ। ਲੋ ਜੀ ਮੇਰੇ ਵੀਰੋ, ਦੋ ਰਹਿ ਗਏ, ਉਹਨਾਂ ਨੂੰ ਵੀ ਬਿਠਾਵਾਂਗੇ। ਬਹਿੰਦੇ ਹੀ ਨਹੀਂ ਬਾਬੇ, ਕਦੇ ਉੱਧਰ ਕਦੇ ਉੱਧਰ ਹੈ। ਲੋ ਜੀ ਮੇਰੇ ਵੀਰੋ, ਮਸਾਂ ਬਿਠਾਇਆ ਉੱਤੇ ਤੇ ਥੱਲੇ ਬਿਠਾ ਦੀਆਂ ਤਾਂ ਇੱਧਰ ਖੁੱਡੇ ਤੇ ਬਹਿ ਜਾਂਦੇ ਆ, ਠੀਕ ਹੈ, ਜਿਵੇਂ ਤੁਹਾਨੂੰ ਦਿਖਾਏ ਸੀ। ਤੇ ਦੋ ਇੱਧਰ ਬਿਠਾ ਤੇ ਬਾਕੀ ਇੱਧਰ ਬਿਠਾ ਤੇ ਇੱਕ ਕਬੂਤਰ ਬੰਨਤਾ। ਚੋਬਰ ਉੱਤੇ ਖੜਾ, ਕਈ ਵਾਰੀ ਆਸੇ ਪਾਸੇ ਨਾ ਟੱਪ ਜਾਣ ਤਾਂ ਕਰਕੇ। ਤੇ ਬਸ ਨਿਗਾਹ ਤੇ ਆਹ ਦੇਖੋ, ਉਹ ਦੇਖੋ, ਆਊਗਾ ਆਊਗਾ, ਨਹੀਂ ਹਟਦਾ ਇਹ, ਮੈਨੂੰ ਪਤਾ ਪੱਕਾ ਆਊਗਾ। ਇਹਨਾਂ ਦੇ ਵੀ ਬਹੁਤ ਕੀੜਾ ਹੈ ਛੋਟਿਆਂ ਦੇ, ਹਜੇ ਬਗਲਾਂ 'ਚ ਇਹਦੇ ਇਹਨਾਂ ਦੇ ਫੰਗ ਵੀ ਨਹੀਂ ਆਏ, ਮਾਸ ਦਿਖਦਾ ਫਿਰ ਵੀ ਬਹੁਤ ਉਹ ਕਰਦੇ ਆ। ਚਲੋ ਕੋਈ ਨਹੀਂ, ਇਹਨਾਂ ਨੂੰ ਵੀ ਦਾਣਾ ਪਾਣੀ ਨਹੀਂ ਰੱਖਿਆ ਬਾਬਿਓ ਹੈਂ। ਤੇ ਇੱਕ ਜੋੜਾ ਵੀ ਲਾਣਾ ਆਪਾਂ, ਦਾਣਾ ਪਾਣੀ ਵੀ ਨਹੀਂ ਰੱਖਿਆ, ਜੋੜਾ ਵੀ ਲਾਣਾ ਹਨਾ। ਜੋੜਾ ਲਾ ਦਿੰਦੇ ਆ, ਖੜ ਜਾਓ ਯਾਰ ਦਸ ਕੁ ਮਿੰਟ। ਤਾਲੀਆਂ ਨਾ ਮਾਰ, ਤਾਲੀਆਂ ਨਾ ਮਾਰ ਬਾਬਿਓ। ਟਰੇਆਂ ਧਰ ਦਈਏ, ਦਾਣੇ ਬਹੁਤ ਪਏ ਨੇ, ਕੋਈ ਲੋੜ ਨਹੀਂ ਹੋਰ ਪਾਣ ਦੀ। ਤੇ ਦਾਣੇ ਧਰ ਕੇ ਫੋਨ ਆਇਆ ਸੀ ਯਾਰ, ਠੀਕ ਆ, ਦੁਕਾਨ ਤੇ ਜਾ ਕੇ ਆਨੇ ਨਾਲੇ ਧਰਦੀ ਆ। ਬਾਕੀ ਚੋਬਰ ਮੈਂ ਇਕੱਲਾ ਹੀ ਜਾ ਆਉਂਗਾ, ਚੋਬਰ ਨੂੰ ਬੱਚਿਆਂ ਦੀ ਨਿਗਾਹ ਤੇ ਛੱਡ ਦੂੰਗਾ, ਨਹੀਂ ਤਾਂ ਬੱਚੇ ਤੁਹਾਨੂੰ ਪਤਾ ਹੀ ਹੈ। ਆਏ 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 ਆਏ, ਪਾਣੀ ਵੀ ਚੇਂਜ ਕਰਨਾ ਸੀ ਯਾਰ ਹਨਾ। ਕੋਈ ਨਹੀਂ ਯਾਰ, ਦੇਖਦੇ ਆ ਕੀ ਬਣਦਾ। ਇੱਕ ਤਾਂ ਬੱਚਿਆਂ ਨੇ ਨਾ ਕਦੇ ਥੱਲੇ ਆ ਜਾਂਦੇ ਆ, ਆ ਗਏ ਦੋਨੇ ਥੱਲੇ ਜਿਹੜੇ ਉੱਤੇ ਬੈਠੇ ਸੀ, ਬੜਾ ਉਹ ਕਰੀ ਜਾਂਦੇ ਯਾਰ ਛੋਟੇ। ਉਹ ਤਾਂ ਫਿਰ ਵੀ ਟਿੱਕੇ ਬਹਿ ਗਏ ਚਾਰ। ਆਹ ਦੇਖੋ, ਕਦੀ ਇੱਧਰ ਬਹਿ ਜਾਣਗੇ, ਕਦੀ ਉੱਧਰ ਬਹਿ ਜਾਣਗੇ, ਤੇ ਕੋਈ ਪਤਾ ਨਹੀਂ। ਆ ਬਾਬਿਓਂ ਆਂਡਾ ਵੀ ਧਰ ਲਿਆ ਉੱਥੇ ਇੱਕ, ਤੇ ਬੱਚੇ ਵੀ ਕਢਾਣੇ ਆ ਉਹ ਆਂਡਿਆਂ ਦੇ ਹੈਂ। ਇੱਕ ਉੱਥੇ ਟੋਕਰੀ ਲਾਣੀ ਪਊਗੀ ਤੇ ਦੋ ਬੱਚੇ ਆ ਕਾਇਮ ਹੋ ਗਏ ਜਿਹੜੇ ਆਪਾਂ ਆਂਡਿਆਂ ਚੋਂ ਕੱਢੇ ਸੀ, ਠੀਕ ਹੈ, ਓਕੇ ਹੋ ਰਹੇ ਨੇ ਹੁਣ, ਕਰੋ ਚੈੱਕ। ਤੇ ਇੱਕ ਜੋੜਾ ਤੋੜ ਕੇ ਨਵਾਂ ਲਾਣਾ ਹੈ, ਉਹ ਵੀ ਆ ਕੇ ਲਾਉਂਦੇ ਆ। ਮੈਂ ਦੁਕਾਨ ਤੇ ਜਾਇਆ ਮੈਂ ਇੱਕ ਵਾਰੀ, ਤੇ ਉਹ ਦਵਾਈ ਜੀ ਪਿੱਛੇ ਆਉਂਦੇ ਤਾਂ ਕਰਕੇ ਮਿਕਸੀ ਚੱਲੀ ਸੀ, ਬਾਕੀ ਮੈਂ ਆ ਗਿਆ। ਮੇਰੇ ਵੀਰੋ ਦਾਣਾ ਦਾਣੇ ਤਾਂ ਰਹੇ ਸੀ, ਇਕੱਲੇ ਪਾਣੀ ਰਹਿ ਗਏ ਤੇ ਚੱਲਿਆ ਦੁਕਾਨ ਤੇ ਯਾਰ, ਠੀਕ ਹੈ, ਸਮਾਨ ਜਿਹਾ ਲੈ ਆਈ ਦੁਕਾਨ ਤੋਂ। ਤੇ ਯਾਰ ਬੱਚੇ ਵਾਹਵਾ ਦਿਨ ਹੋ ਗਏ, ਤਿੰਨ ਚਾਰ ਦਿਨ ਕੱਢੇ ਨਹੀਂ, ਤਾਂ ਵੀ ਤੰਗ ਕਰੀ ਜਾਂਦੇ ਆ ਹੈਂ। ਤੇ ਪੁੱਛੋ ਨਾ, ਬਹੁਤ ਤੰਗ ਕਰਿਆ ਬੱਚਿਆਂ ਨੇ, ਵੀਡੀਓ ਨਹੀਂ ਬਣਾਈ ਮੈਂ। ਮੈਂ ਵੀਡੀਓ ਦੇ ਚੱਕਰ 'ਚ ਯਾਰ ਕਿਸੇ ਦੇ ਟੈਂਕੀ ਦੇ ਉੱਚੀ ਥਾਂ ਤੇ ਬਹਿ ਕੇ ਤਾਰਨੇ ਔਖੇ ਹੋ ਜਾਣਗੇ, ਤਾਂ ਕਰਕੇ। ਤੇ ਮੈਂ ਉਹ ਦੇਖ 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 ਆ ਗਿਆ ਸੀ ਥੱਲੇ, ਤਾਂ ਕਰਕੇ ਬਾਬੇ ਹੁਣ ਬਸ ਬਸ ਦੁਕਾਨ ਤੇ ਆ ਕੇ ਫਿਰ ਪਾਣੀ ਚੇਂਜ ਕਰਦੇ ਹੂੰ। ਤਾਂ ਮੈਂ ਚੋਬਰ ਨੂੰ ਕਿਹਾ ਯਾਰ ਜੇ ਚੇਂਜ ਹੁੰਦਾ ਤੂੰ ਕਰਦੀ, ਨਹੀਂ ਤਾਂ ਮੈਂ ਆ ਕੇ ਦੇਖ ਲੂੰਗਾ ਯਾਰ। ਹੈਂ ਜੀ ਬਾਬੇ ਹੁਣ ਆ ਗਏ ਆ ਜੀ ਘਰੇ, ਬੱਚੇ ਆ ਗਏ ਥੱਲੇ। ਤੇ
ਇੱਕ ਬਾਗਾ ਹੀ ਬਾਈਪਾਸ ਉਥੇ
ਕਿਵੇਂ ਜ਼ਖਮੀ ਕਰਤਾ ਕਿੱਥੇ?
ਜ਼ਖਮੀ ਉਹ ਟੈਂਕੀ ਤੇ ਆ ਇੱਥੇ ਬਹਿ ਗਏ ਆ ਬਿੰਡਲ ਤੇ ਯਾਰ, ਉਹ ਅੰਡਰਗਰਾਉਂਡ ਆ ਨਾ ਦੂਆ ਆ ਇੱਧਰਲਾ ਲਾਲ ਜਿਹਾ।
ਇੱਕ ਕਿਹੜਾ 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 ਆ ਲਾਲ ਜੀ ਨਾ ਪੂਰਾ ਆਇਆ ਇੱਧਰ ਆਇਆ ਵਾਲਾ, ਇਹਦਾ ਬੜਾ ਤੱਤਾ ਚੱਲਦਾ।
ਆ ਅਕਲ ਨਹੀਂ ਹੈਗੀ ਇਹਨਾਂ ਨੂੰ, ਥੋੜੀ ਆ ਗਈ।
ਤੇ ਟੋਕਰੀ ਰੱਖਦੇ ਆਂਡਾ ਧਰਿਆ ਸੀ ਜਿੱਥੇ ਇਹਨਾਂ ਦੇ ਬੱਚੇ ਕਢਾਣੇ ਆ, ਕਢਾ ਕੇ ਦੇਖ ਲਈਏ ਯਾਰ ਕੀ ਹੈ।
ਖੁੰਝੇ ਚ ਧਰ ਕੇ ਆਵਾਂ
ਹੋਰ ਜਾ ਫਿਰ ਤੇ ਤੈਨੂੰ ਕਬੂਤਰੀ ਕਹੂਆ ਉਹ ਵੀ ਚੱਕ ਲਈ।
ਬਜਾ ਲੱਗੇ ਏਡਾ ਪਹਿਲਾਂ ਫੇਰ ਦੇਖ ਹੋਰ ਬਦਲ ਦੇ ਤਾਂ
ਪਾਣੀ ਕੜੇ ਸੀ ਚੇਂਜ? ਠੀਕ ਹੈ। ਲੋ ਜੀ ਪਾਣੀ ਵੀ ਧਰਤਾ ਤੇ ਦਾਣੇ ਵੀ ਓਕੇ ਆ।
ਲਾਈਟ ਆਊਟ ਤਾਂ ਦੇਖ ਲੈ,
ਇੱਕ ਵਾਰੀ ਐਂ ਧਰ ਦੇ।
ਤੇ ਦੇਖ ਲੈਣਗੇ ਆ ਤਾਂ।
ਇੱਟਾ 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 ਦੇਵਾ ਤੈਨੂੰ, ਇੱਟਾ ਕਿੱਥੋਂ ਦੇਵਾਂ ਯਾਰ। ਉਹ ਜੀ ਟੋਕਰੀ ਤਾਂ ਲਾਤੀ ਤੇ ਹੁਣ ਚੱਕਦੇ ਆ ਆਂਡੇ। ਲਾਈਟ ਲਾਈ ਨਹੀਂ ਹੋਏ ਤੇ ਕੀ ਹੋ ਗਿਆ ਹੁਣ? ਲੈ
ਪਾਣੀ
ਉਧਰ ਤਾਂ ਚੱਲ ਪਈ, ਇੱਧਰ ਲਾਈਟ ਹੀ ਨਹੀਂ, ਲਾਈਟ ਨਹੀਂ ਚੱਲੀ ਜਾਂਦੀ ਏ। ਫਿਊਜ਼ ਹੋ ਗਿਆ ਓਏ, ਫਿਊਜ਼ ਹੋ ਗਿਆ ਨਾ, ਚੱਲੀ ਤਾਂ ਜਾਂਦੀ ਆ ਮਾੜੀ ਮੋਟੀ,
ਉਸ ਤਰ੍ਹਾਂ ਦਾ ਕੰਮ ਹੋ ਗਿਆ। ਚਲਾਈ ਹੋਲਡਰ।
ਫਿਊਜ਼ ਹੀ ਹੋ ਗਈ। ਲਾਈਟ ਚੱਲੀ ਸੀ, ਜਗ ਬੁੱਝ ਕਰਦੀ ਸੀ। ਚੱਲ ਕੋਈ ਨਾ। ਤੇ ਇੱਕ ਆਂਡਾ ਉਰੇ ਧਰਿਆ, ਦੋ ਇੱਧਰ ਪਏ, ਚਲੋ ਇਹ ਤਾਂ ਕੱਢ ਲੈਣ ਦੋ ਯਾਰ, ਠੀਕ ਹੈ। ਤੇ ਇੱਧਰ ਤਾਂ ਰੱਖਿਆ, ਇੱਧਰ ਵੀ ਦੋਨੇ ਤਾਂ ਰੱਖਿਆ ਓਏ, ਇਹ ਵੀ ਚੱਕਦੇ ਆ, ਠੀਕ ਹੈ।
ਕਿਹੜੇ ਬੱਚੇ ਕਢਾਣੇ ਨੇ ਤੂੰ?
ਇਹਦੀ ਕੋਈ ਆਪਾਂ ਨੂੰ ਬੱਚੇ ਨਹੀਂ ਕਢਾਣੇ, ਇਹਦੇ ਲਈ ਫੜ ਚੋਬਰਾ ਦੋ ਆਂਡੇ, ਦੋ ਤੈਨੂੰ ਹੋਰ ਦਿੰਨਾ ਮੈਂ।
ਕੌਣ ਕਿਹਦੇ ਨੇ ਆਂਡੇ? ਲੈ ਗੋਲੀ ਖਾਏਗਾ?
ਖੜੀ ਹੋ ਜਾ, ਖੜੋ ਜਾ, ਹੋ ਜਾ। ਲੋ ਜੀ ਇਹਨੂੰ ਖਾਸੇ ਦਿਨ ਨਹੀਂ ਹੋਏ ਬਾਬੇ, ਤਿੰਨ ਦਿਨ ਹੋਏ ਹੋਣੇ, ਤਿੰਨ ਚਾਰ ਦਿਨ, ਲਾਸਟ ਚਾਰ ਦਿਨ। ਬਾਕੀ ਆਪਾਂ ਲਾਈਟ ਮਾਰ ਕੇ ਦੇਖ ਲਾਂਗੇ, ਫਲੈਸ਼ ਨਾਲ ਦੇਖ ਲਾਂਗੇ, ਬਣਨ ਤਾਂ ਨਹੀਂ ਲੱਗਿਆ ਕੁਛ। ਤੇ ਚੱਲਦੇ ਆਂ ਬਾਹਰ ਇੱਕ ਵਾਰੀ ਤੇ ਆਂਡੇ ਚੈੱਕ ਕਰਦੇ ਆਂ ਇਹ ਠੀਕ ਨੇ ਕਿ ਕਿਵੇਂ ਨੇ। ਬੱਚਾ ਤਾਂ ਨਹੀਂ ਤਿਆਰ ਹੋਣ ਲੱਗਿਆ ਆ। ਬਾਕੀ ਗੋਲੀ ਨੇ ਇੱਕ ਬੱਚਾ ਕਰਤਾ ਸੀ ਕੰਮ ਇਹਦਾ, ਬਚ ਗਿਆ, ਮੈਂ ਨਹੀਂ ਸੀ। ਉਹ ਜੀ ਮੇਰੇ ਵੀਰੋ ਕੱਢ ਲਿਆਂਦਾ ਜੋੜਾ, ਜੋੜਾ ਤਾਂ ਨਹੀਂ ਹੈਗਾ ਵੈਸੇ, ਲਾਣਾ ਆਪਾਂ ਕਬੂਤਰ, ਕਬੂਤਰੀ ਕੱਢ ਲਿਆਂਦੀ ਤੇ ਸ਼ੌਂਕ ਕਰਾਨੇ ਕਬੂਤਰੀ ਦਾ। ਪੂਰੂ ਦੀ ਭੈਣ ਮਿੱਤਰੋ, ਸਕੀ ਜਮਾਂ, ਠੀਕ ਹੈ, ਜਮਾਂ ਸਕੀ ਦੋ ਹੀ ਹੈ ਇਹਦੇ, ਪੂਰੂ ਹੈ ਇੱਕ ਤੇ ਇਹਦੀ ਭੈਣ ਹੈ, ਬਾਕੀ ਹੋਰ ਜਮਾਂ ਸਕਾ ਕੋਈ ਨਹੀਂ ਹੈਗਾ ਆਪਣੇ ਕੋਲ।
ਸਕੀ
ਪੂਰੂ ਨੇ ਆਂਡੇ ਤਾਂ ਰੱਖਿਆ, ਬਾਕੀ ਆ ਕਬੂਤਰ ਨਾਲ ਲਾਣੀ ਆ ਆਪਾਂ ਇਹ ਕਬੂਤਰੀ। ਸ਼ਾਖਾ ਕਬੂਤਰ ਹੈ, ਕਰੋ ਚੈੱਕ ਉੱਤੋਂ ਦੇਖੋ ਤੇ ਆ ਸ਼ਾਖਾ ਕਬੂਤਰ ਹੈ ਤੇ ਓਕੇ ਆ।
ਅੰਦਰ ਛੱਡੀ ਜਾਲ ਛੱਡਦੀ
ਖੜ ਜਾਓ ਇੱਕ ਮਿੰਟ, ਪੱਲਾ ਦਿਖਾਈ ਇਹਦਾ, ਪੱਲੇ ਦਾ ਕਰਾ ਦਈਏ ਸ਼ੌਂਕ ਆ।
ਵੱਡੇ
ਲਓ ਜੀ ਤੇ ਇਹਦਾ ਦਿਖਾ ਹੁਣ, ਖੋਲੀ ਇੱਕ ਪੱਲਾ ਲੈ ਮੈਨੂੰ ਫੜਾ ਦੇ, ਚੱਲ ਕੋਈ ਨਹੀਂ।
ਆ ਫੜ
ਲਓ ਜੀ ਇਹਦੇ ਪੱਲੇ ਚੈੱਕ ਕਰੋ, ਓਕੇ ਆ। ਤੇ ਅੰਦਰ ਛੱਡ ਦਾਂਗੇ ਇਹਨੂੰ ਤੇ ਬੱਚਿਆਂ ਨੂੰ ਕਰਦੇ ਅੰਦਰ, ਟਰੇਆਂ ਪਈਆਂ, ਚੁੰਝ ਚੰਜ ਮਾਰ ਲੈਣਗੇ, ਚੁਗ ਲੈਣਗੇ ਜਿਹੜੇ ਦਾਣੇ ਚੁਗਣੇ ਨੇ ਇਹਨਾਂ ਨੇ। ਬਾਕੀ ਛਤਰੀ ਚ ਉਹ ਬੰਨਿਆ ਪਿਆ, ਉਹਨੇ ਵੀ ਨਹੀਂ ਖਾਏ, ਉਹਨੂੰ ਵੀ ਤਾਰਦੇ ਆ ਬਸ। ਤੇ ਇਹਨੂੰ ਅੰਦਰ ਛੱਡ ਦੇਣਾ ਮੈਂ ਜੀ ਮੇਰੇ ਵੀਰੋ।
ਤੇ ਆਪਣਾ ਯਾਰ ਦੇਖੋ ਕੀ ਕਰੀ ਜਾਂਦਾ, ਕੋਠੇ ਤੇ ਖੜਾ ਹੈੱਡਫੋਨ ਲਾ ਰੱਖਿਆ ਚੋਬਰ ਨੇ। ਤੇ ਦੇਖਦੇ ਆ ਅਸੀਂ, ਸਾਨੂੰ ਵੀ ਨਹੀਂ ਪਤਾ ਕੀ ਕਰੀ ਜਾਂਦਾ ਬਾਕੀ। ਇਹ ਤੇਰੀ ਬੇਟੀ
ਉਹ ਲੱਗਾ, ਉਹ ਲੱਗਾ, ਉਹ ਉਹ ਦੋ ਚਾਰ
ਇਹ ਨਹੀਂ ਆ ਥਾਂ ਕਿਹੜੀ ਲੱਭੀ ਆ ਬੰਦੇ ਨੇ ਐ ਓਏ।
ਹੈਂ, ਅੱਛੀ ਤਰ੍ਹਾਂ ਦੁਕਾਨ ਉਰੇ ਜੀ ਹੋ ਗਏ ਉੱਤੇ ਜਾਓ।
ਅੱਛਾ ਆ ਕੋਠ ਆ ਕੋਠੇ ਤੇ ਥਾਂ ਕਿਹੜੀ ਲੱਭੀ ਆ ਬੰਦੇ ਨੇ ਯਾਰ।
ਇਹਦਾ ਮੇਰੇ ਤੋਂ ਭੈੜਾ ਯਾਰ, ਆ ਹੀ ਕਰ ਰਿਹਾ ਹੈ।
ਆ ਲੈ
ਆਹ ਦੇਖੋ ਮੰਡਿਆ ਪਿਆ ਈ।
ਉਹ ਦੇਖੋ ਜੀ, ਲੈ ਥਾਂ ਕਿਹੜੀ ਲੱਭੀ ਆ ਬੰਦੇ ਨੇ ਹਨਾ ਯਾਰ ਪ੍ਰਿੰਸ ਯਾਰ। ਬਾਕੀ ਥੱਲੇ ਥਾਂ ਨਹੀਂ ਸੀ। ਆ ਦੇਖਿਓ, ਇਹ ਵੀ ਇਹਨਾਂ ਦਾ ਕੋਠਾ ਹੈ।
ਹੂੰ, ਤੇ ਹਵਾ ਵਧੀਆ ਨੈਚੁਰਲ ਹੈ।
ਆ ਦੇਖਿਓ ਮੇਰੇ
ਉਹ ਦੇਖੋ ਕਿਵੇਂ ਲੱਗ ਰਿਹਾ ਚੋਬਰ, ਉਹ ਕਿਆ ਬਾਤ। ਉਹ ਰਹਿ ਗਿਆ ਥੱਲੇ, ਉਹ ਰਹਿ ਗਿਆ, ਆ ਗਿਆ ਉਹ। ਐਨ ਆਹ ਕੀੜਾ ਆਪਾਂ ਹੀ ਠਾਇਆ ਸੀ ਇਹਦਾ, ਕੀੜਾ ਆਪਣਾ ਹੀ ਠਾਇਆ।
ਦੇਖ ਜੋਬਰਾ, ਮੈਨੂੰ ਥਾਂ ਦਾ ਹੋ ਹੀ ਜਾਂਦਾ ਵੀ ਥੱਲੇ ਕਿਹੜਾ ਕੋਠਾ ਨਹੀਂ ਹੈਗਾ।
ਉਹ ਲੈ,
ਇਹ ਵੀ ਇਹਨਾਂ ਦਾ ਕੋਠਾ ਬਾਬਾ, ਜਿੱਥੇ ਇੱਥੇ ਜੂਮ ਮਾਰਿਆ ਮੈਂ, ਵਾਸ਼ ਬੇਸਿਨ ਲੱਗੀ ਹੋਈ ਹੈ। ਦੇਖੋ ਇੱਧਰ ਇੱਧਰ ਖੜਾ ਹੈ ਬਾਕੀ
ਉਹ ਲੱਗ ਰਿਹਾ, ਉਹ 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 ਆਹ ਕਰਨ ਲੱਗਾ ਜ਼ੋਰ ਜ਼ੋਰ ਕੇ। ਉਹ ਖੇਡ ਖੇਡ
ਹੋ ਗਿਆ ਖੜਾ ਹੋ ਗਿਆ। ਇਹਨੂੰ ਬੁਲਾਈਏ, ਖੜ ਜਾ, ਆਵਾਜ਼ ਹੀ ਨਹੀਂ ਸੁਣਦੀ।
ਬੱਚੇ ਵਧੀਆ
ਪ੍ਰਿੰਸ ਓਏ, ਪ੍ਰਿੰਸ ਸੁਣਦਾ ਹੀ ਨਹੀਂ ਬਾਬੇ। ਮੇਰੇ ਵੀਰੋ ਯਾਰ ਤੰਗ ਕਰੀ ਜਾਂਦੇ ਆ ਬੱਚੇ ਇਹਨਾਂ ਦੀ ਨਾ, ਵਿਹਲੇ ਟਾਈਮ ਕਦੇ ਫੇਰ ਇਹਨਾਂ ਨੂੰ ਬਿਠਾਵਾਂਗੇ ਹੁਣ ਤਾਂ।
ਸਰਵਿਸ ਕਰਨ ਵਾਲੀ ਇਹਨਾਂ ਦੀ, ਐਂ ਜਾਣਗੇ ਆਪੇ ਜਾਣਗੇ ਦੇਖ।
ਹੋਰ ਯਾਰ ਐਂ ਆਦਤ ਬਣਨੇ ਇਹਨਾਂ ਨੂੰ।
ਉਹ ਕੋਈ ਬਾਹਰ ਲਾਣਾ, ਅੰਦਰ ਅੰਦਰ ਲਾਣਾ ਬਾਹਰ।
ਚਲੋ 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 ਚੱਲ,
Go India go,
ਆਪੇ ਹੁਣ ਜਾਈ ਨਹੀਂ ਜਾਂਦੇ ਵੀ। ਚਲੋ ਤੁਸੀਂ
go baby pigeon go baby.
ਚੱਲ ਚੱਲ ਚੱਲ, ਤੂੰ ਵੀ ਚੱਲ, ਇੱਕ ਰਹਿ ਗਿਆ, ਫੜ ਕੇ ਬਿਠਾ ਦਿੰਦੇ ਆ, ਕੋਈ ਨਹੀਂ ਫੀਡ ਕਰਾਂਗੇ ਇਹਨਾਂ ਨੂੰ ਠਹਿਰ ਕੇ ਆਪੇ।
ਆ ਕਬੂਤਰੀ ਨੂੰ ਬਾਹਰ
ਹਜੇ ਆਹ ਸਰੋਂ ਜੀ ਪਈ ਹੈ ਟਰੇ 'ਚ ਤੇ ਬਾਕੀ ਬਲਬ ਫਿਊਜ਼ ਹੋਇਆ, ਪਤਾ ਨਹੀਂ ਕੀ ਹੋਇਆ ਯਾਰ। ਬਾਕੀ ਦੋ ਕਬੂਤਰੀਆਂ ਆਂਡੇ ਤੇ ਬੈਠੀਆਂ, ਡੱਬੀ ਬੈਠੀ ਇੱਕ ਤੇ ਇੱਕ ਹੈਂ,
ਇੱਧਰ ਇੱਕੋ ਹੀ ਹੈ ਕਾ ਬੈਠੀ ਇੱਧਰੋਂ
ਹਾਂ ਦੋ ਜੋੜੇ ਬੈਠੇ। ਬਾਬੇ ਇਹਨੂੰ ਵੀ ਤਾਰਦੇ ਆ, ਠੀਕ ਹੈ। ਤੇ ਬਾਕੀ ਬੰਦੇ ਦੇ ਬੜਾ ਹੋਇਆ ਹਨਾ ਯਾਰ, ਕੋਠੇ ਤੇ ਚੜ ਕੇ ਡੰਡ ਮਾਰੀ ਜਾਂਦਾ ਹੈ, ਆਪਣੇ ਵਰਗਾ ਦੇਖ ਲਓ। ਸਹੀ ਆ ਵੈਸੇ, ਵਧੀਆ ਚੱਲ ਯਾਰ ਬੰਦੇ ਨੂੰ ਹੈ ਛੋਟੇ ਹੁੰਦੇ ਹੀ ਇਹ ਚੀਜ਼ ਦਾ ਉਹ ਪੈ ਗਿਆ, ਨਹੀਂ ਤਾਂ ਯਾਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਟਾਈਮ ਕੀ ਹੈ। ਤੇ ਵਧੀਆ ਚਲੋ ਆਪਾਂ ਤਾਂ ਉਹੀ ਚੋੜ ਕਰਕੇ ਉਹੀ ਹੱਸੀ ਜਾਂਦੇ ਸੀ ਆਪਾਂ, ਵੈਸੇ ਹੱਸਣਾ ਤਾਂ ਨਹੀਂ ਚਾਹੀਦਾ, ਵਧੀਆ ਕੰਮ ਹੀ ਕਰੀ ਜਾਂਦਾ ਬੰਦਾ। ਤੇ ਇਹਨੂੰ ਲਾਉਂਦੇ ਆ ਯਾਰ, ਇਹ ਵੀ ਦਾਣੇ ਪਾਣੀ ਖਾ ਲੂਗਾ ਹੈ। ਬੱਚਿਆਂ ਨੂੰ ਫੀਡ, ਬੱਚਿਆਂ ਨੇ ਬੜਾ ਤੰਗ ਕਰਿਆ ਬਾਬੇ ਅੱਜ, ਦੱਸ ਨਹੀਂ ਸਕਦੇ ਇੰਨਾ ਵੀ। ਕਦੇ ਉਰੇ ਬਹਿ ਜਾਣ, ਠੀਕ ਹੈ, ਉਰੋਂ ਉਰੋਂ ਬਹਿ ਕੇ ਫਿਰ ਉੱਥੇ ਬਹਿ ਜਾਣ, ਠੀਕ ਹੈ। ਇੱਕ ਵਾਰੀ ਇੱਧਰ ਵੀ ਬੈਠਿਆ ਸੀ, ਇੱਧਰ ਡਿੱਗ ਗਿਆ ਇੱਕ, ਦੱਸਿਆ ਤੁਹਾਨੂੰ, ਤੇ ਬੜਾ ਉਹ ਕਰਿਆ। ਕੋਈ ਨਹੀਂ, ਸਵੇਰ ਤੋਂ ਤੁਹਾਨੂੰ ਸੁਨੇਹਾ ਬਿਠਾਇਆ ਕਰਾਂਗੇ, ਕੋਈ ਦਿੱਕਤ ਨਹੀਂ। ਤੇ ਪੁੰਸੀ ਦਾ ਇਲਾਜ ਦੱਸ ਦਿਓ, ਦਿਖਾਈ ਦੇ ਸੀ ਮੈਂ ਕਮੈਂਟਾਂ 'ਚ ਦੱਸ ਦਿਓ ਯਾਰ, ਕੋਈ ਦਵਾਈ ਦਵਾਈ ਲਾ ਦਾਂਗੇ, ਕਰ ਦਾਂਗੇ ਯਾਰ ਲੋਟ। ਬਾਹਲਾ ਹੀ ਜ਼ਖਮ ਜਿਹਾ ਬਣੀ ਜਾਂਦਾ ਹੌਲੀ ਹੌਲੀ, ਸੁੱਕੀ ਗਿੱਲਾ ਜ਼ਖਮ ਵੀ ਨਹੀਂ ਹੈਗਾ, ਸੁੱਕਿਆ ਜਿਹਾ। ਮੈਨੂੰ ਤਾਂ ਐਂ ਵੀ ਸੁੱਕ ਕੇ ਠੀਕ ਹੋ ਜਾਣਗੀਆਂ, ਪਰ ਇਹ ਹੋਰ ਹੀ ਮੋਟਾ ਮੋਟਾ ਹੋਈ ਜਾਂਦਾ।
ਤਾਂ ਕਬੂਤਰ ਤਾਰ ਦਾਂਗੇ।
ਤਾਰ ਦੇ ਤਾਰ ਦੇ ਚੋਪਰਾ ਤਾਰ ਦੇ।
ਬਾਕੀ ਓਕੇ ਆ, ਤੁਹਾਡੇ ਸਾਹਮਣੇ ਹੀ ਬੱਚੇ ਮਾਰੀ ਜਾਂਦੇ ਆ ਮੂੰਹ। ਤੇ ਬਸ ਜੋੜਾ ਛੱਡਣਾ ਛੱਡਤਾ ਅੰਦਰ ਨਾ ਯਾਰ ਗੋਲੀ ਯਾਰ, ਤੂੰ ਪੰਗੇ ਕਿਉਂ ਲੈਂਦਾ ਹੁੰਦਾ ਯਾਰ, ਪਹਿਲਾਂ ਹੀ ਦਿਮਾਗ ਇਹ ਬੜਾ ਤੰਗ ਕਰਦਾ ਓਏ। ਇਹਨੂੰ ਦੇ ਕੇ ਆਣੇ ਕਿਸੇ ਨੂੰ, ਲੈ ਜਾਓ ਬਾਬੇ ਜੀ ਨੇ ਲੈ ਕੇ ਜਾਣਾ ਇਹ ਫ੍ਰੀ ਆਫ ਕੋਸਟ। ਆ ਛੱਡਤਾ ਬਾਬੇ ਜੋੜਾ ਆਪਾਂ ਦਿਖਾ ਦਈਏ, ਮੈਂ ਕਿਹਾ ਉਰੇ ਛੱਡਤਾ, ਲੱਗ ਜੂਗਾ ਲਗਭਗ ਦੋ ਕੁ ਦਿਨਾਂ ਚ ਜੋੜਾ ਹੈ। ਕਬੂਤਰ ਸ਼ਾਖਾ ਕਰਾਤਾ ਜੀ ਸ਼ੌਂਕ, ਬਾਕੀ ਕਬੂਤਰੀ ਚਿੱਟੀਆਂ ਦੀ ਹੈ। ਤੇ ਉਰੇ ਵੀ ਦੇਖ ਲਾਂਗੇ ਜੇ ਲੋਟ ਆ ਗਈ ਉਰੇ ਆਂਡੇ ਧਰਾ ਲਾਂਗੇ, ਦੋ ਟੋਕਰੀਆਂ ਲੱਗ ਰਹੀਆਂ ਆਪਣੀਆਂ ਹੈਂ। ਤੇ ਇਹਨੂੰ ਉੱਤੇ ਛੱਡ ਕੇ ਦੇਖੀਏ ਕਿੱਥੇ ਜਾਊਗੀ। ਲਓ ਜੀ ਆ ਛੱਡਤੀ, ਤੇ ਹੌਲੀ ਹੌਲੀ ਸੁਭਾਅ ਪੈ ਜੂ, ਨਹੀਂ ਤਾਂ ਖੁੱਡੇ 'ਚ ਛੱਡ ਦਾਂਗੇ, ਐਡੀ ਵੀ ਖਾਸ ਗੱਲ ਨਹੀਂ ਹੈਗੀ। ਇੱਕ ਖੁੱਡਾ ਵਿਹਲਾ ਹੀ ਆ ਤੁਹਾਡੇ ਸਾਹਮਣੇ। ਗੋਲੀ ਖੁੱਡਾ ਛੱਡਦੀ ਹੈ ਮੇਰੇ ਵੀਰੋਂ, ਬਹੁਤ ਹੀ ਤੰਗ ਕਰਦਾ, ਬਹੁਤ ਹੀ ਰੌਲਾ ਪਾਉਂਦਾ ਯਾਰ, ਭੌਂਕਦਾ ਬੜਾ ਯਾਰ, ਥੱਲੇ ਵੀ ਬਹੁਤ ਭੌਂਕਦਾ। ਬਸ ਕੀ ਕਹੀਏ ਹੁਣ, ਕੀ ਕਹਿ ਸਕਦੇ ਇਹਨੂੰ, ਨਾ ਮਾਰ ਸਕਦੇ ਨਾ ਕੁੱਟ ਸਕਦੇ ਹੈਂ। ਤੇ ਆਹ ਗੇਟ ਲਾਤਾ ਸੀ ਮੈਂ ਥੱਲੇ ਨਾ ਵਗ ਜੇ ਗਲੀ ਗੋਲੀ 'ਚ ਕਈ ਵਾਰੀ। ਆ ਫਿਰ ਲੈ ਭਾਈ ਤੂੰ ਘੁੰਮ ਲੈ ਅੱਛੀ ਤਰ੍ਹਾਂ ਹੈਂ। ਬਾਕੀ ਮਾਰੀ ਜਾਂਦੇ ਆ ਚੁੰਝਾ ਦਾ ਲਗਭਗ ਤਾਂ। ਖੁੱਡੇ ਦਾ ਹਾਲ ਦੇਖੋ ਕੀ ਹੋ ਗਿਆ ਯਾਰ ਪਾਣੀ ਕਰਕੇ ਹਨਾ, ਮੀਂਹ ਦੇ ਮੌਸਮ 'ਚ ਤਾਂ ਸਭ ਤੋਂ ਜ਼ਿਆਦਾ ਬਿਮਾਰੀਆਂ ਪੈਂਦੀਆਂ। ਬਾਕੀ ਆਂਡੇ ਨਾ ਖਰਾਬ ਹੋ ਜਾਣ ਵੈਸੇ ਵਾਲੇ, ਤੇ ਉਹ ਵੀ ਦੋਨੇ ਆਂਡੇ ਭੂਰੂ ਦੇ ਨੇ, ਦੇਖ ਲਓ ਆ ਰਿਹਾ ਭੂਰੂ ਆਪ ਖੜਾ, ਚਾਰੇ ਬੱਚੇ ਨਿਕਲੇ ਜਾਣੇ ਭੂਰੂ ਦੇ। ਤੇ ਦੇਖਦੇ ਕੀ ਰਿਜ਼ਲਟ ਆਉਂਦਾ। ਭੂਰੂ ਤਾਂ ਐਤਕੀ ਆਪ ਕੱਢਿਆ ਨਹੀਂ ਸੀ ਆਪਾਂ, ਇਹਦੀ ਭੈਣ ਵੀ ਨਹੀਂ ਕੱਢੀ ਸੀ, ਰੋਕ ਲਈ ਸੀ ਬਰੀਡਿੰਗ ਵਾਸਤੇ। ਤੇ ਮੈਂ ਕਿਹਾ ਚੰਗੇ ਲੱਗੇ ਆਪਾਂ ਨੂੰ ਵੀ ਚੰਗੇ ਲੱਗੇ ਯਾਰ ਇਹ, ਠੀਕ ਹੈ। ਕੱਦ ਕਾਠ ਤੋਂ ਆਪਣੇ ਜਦੋਂ ਛੋਟੇ ਹੁੰਦੇ ਉੱਡਿਆ ਕਰਦੇ ਉਦੋਂ ਵੀ ਵਧੀਆ ਉੱਡਿਆ ਕਰਦੇ। ਤੇ ਇੱਕ ਬੱਚਾ ਇਹਦਾ ਉੱਡਦਾ ਉੱਡਦਾ ਗਾਇਬ ਹੋ ਗਿਆ ਸੀ, ਐ ਨਹੀਂ ਪਤਾ ਬਾਜ ਲੈ ਗਿਆ ਸੀ। ਇਹਦਾ ਬੱਚਾ ਨਹੀਂ, ਪੂਰੂ ਦਾ ਭਾਈ ਮਿੱਤਰੋ ਸ਼ਾਖਾ ਕੱਢਿਆ ਸੀ ਸਪੈਸ਼ਲ। ਤੇ ਸਪੈਸ਼ਲ ਆਪਾਂ ਸਪੈਸ਼ਲ ਤਾਂ ਨਹੀਂ ਕੱਢਿਆ, ਮਤਲਬ ਸ਼ਾਖਾ ਨਿਕਲਿਆ ਸੀ। ਤੇ ਤਾਂ ਕਰਕੇ ਉੱਡਦਾ ਉੱਡਦਾ ਪਤਾ ਨਹੀਂ ਬਾਜ ਬੂਜ ਲੈ ਗਿਆ ਸੀ, ਪਤਾ ਨਹੀਂ ਕਿੱਥੇ ਭੱਜ ਭੁੱਜ ਗਿਆ ਸੀ ਕਰੋ ਯਾਰ, ਉਹ ਤਾਂ ਰੱਬ ਜਾਣਦਾ। ਤੇ ਆਪਾਂ ਤਾਂ ਐਂ ਕਹਿਤਾ ਸੀ ਵੀ ਬਾਜ ਲੈ ਗਿਆ, ਉਹ ਐਨਾ ਆਪਾਂ ਨੂੰ ਉਹ ਨਹੀਂ ਪਤਾ। ਬਾਕੀ ਆ ਕਬੂਤਰੀ ਨੇ ਵੀ ਨਹੀਂ ਆਂਡਾ ਧਰਿਆ ਯਾਰ, ਆ ਬਿੰਗੀ ਧੋਣ ਵਾਲੀ ਨੇ। ਚਲੋ ਕੋਈ ਨਾ ਯਾਰ, ਇਹਦੀ ਮੇਰੇ ਹਿਸਾਬ ਨਾਲ ਉਮਰ ਜੀ ਹੋ ਰਹੀ ਹੈ, ਆਂਡੇ ਉਂਡੇ ਦਾ ਮੁਸ਼ਕਲ ਹੀ ਲੱਗਦਾ। ਚਲੋ ਫਿਰਦੀ ਹੈ ਯਾਰ, ਫਿਰ ਲੈਣ ਦੋ ਹੈ, ਆਪੇ ਲਾ ਲੂਗੀ ਕਿਸੇ ਨਾਲ ਜੋੜਾ ਲਾਣਾ। ਇੱਕ ਕਬੂਤਰ ਉਹ ਬੈਠਾ ਵਿਹਲਾ, ਇੱਕ ਨੀਲਾ ਬੈਠਾ, ਠੀਕ ਹੈ, ਇੱਕ ਹੈੱਡ ਬੈਠਾ, ਤਿੰਨ ਕਬੂਤਰ ਬੈਠੇ, ਇੱਕ ਕਬੂਤਰੀ ਬੈਠੀ। ਸ਼ਾਖਿਆ ਨੇ ਨਹੀਂ ਲਾਇਆ ਯਾਰ ਕਿਸੇ ਨਾਲ ਜੋੜਾ ਹੈ, ਇਹ ਥੱਲੇ ਬੱਚੇ ਹੀ ਪਲਵਾ ਲਾਂਗੇ। ਤੇ ਜਿਹੜਾ ਕਬੂਤਰ ਸੀ ਲੌਂਗੋਵਾਲ ਵਾਲਾ ਹੈੱਡ ਨਾਲ ਲਾਣਾ ਸੀ, ਆ ਰਹੀ ਹੈੱਡ, ਉਹ ਹੈੱਡ ਕੀ ਬੋਲੀ ਨਾ ਬਾਬੇ ਦਾ ਦਿਮਾਗ ਖਰਾਬ ਹੋ ਰਿਹਾ ਮੇਰਾ ਯਾਰ। ਬੋਲਣਾ ਕੀ ਹੁੰਦਾ, ਕੀ ਬੋਲਣਾ, ਹੈੱਡ ਨਾਲ ਲਾਣਾ, ਹੈੱਡ ਨਾਲ, ਹੈੱਡ ਦਾ ਕਬੂਤਰ ਹੈ, ਉਹਦੇ ਨਾਲ ਕਿਵੇਂ ਜੋੜਾ ਲਾ ਦਾਂਗੇ ਕਬੂਤਰ ਕਬੂਤਰ ਤਾਂ ਹੈ। ਮੇਰਾ ਹਾਲੇ ਦਿਮਾਗ ਖਰਾਬ ਬਸ ਛੱਡੋ ਪਰਾਂ ਯਾਰ। ਇੱਧਰ ਲਾਈਟ ਤੇ ਪਤਾ ਨਹੀਂ ਕੀ ਵੜ ਗਿਆ, ਲਾਈਟ ਤੇ ਪਤਾ ਨਹੀਂ ਕੀ ਹੋ ਗਿਆ ਹੁਣ। ਬਾਕੀ ਟੋਕਰੀਆਂ ਤੇ ਤਾਂ ਖੜਨ ਲੱਗ ਗਈ ਕਬੂਤਰੀ, ਕਬੂਤਰ ਵੀ ਬੈਠਾ ਸੀ, ਓਕੇ ਆ ਜਮਾ। ਹੁਣ ਆਪਾਂ ਛੇੜਦੇ ਨਹੀਂ ਬਾਲਾ ਹਨਾ, ਤੇ ਇਹਦੇ ਬੱਚੇ ਵੀ ਦੇਖਣੇ ਆ ਕੀ ਕਹਿੰਦੇ ਕੀ ਨਹੀਂ। ਬਲਬ ਬਾਬੇ ਉਹ ਖਰਾਬ ਹੀ ਹੋ ਗਿਆ, ਠੀਕ ਹੈ ਕਿ ਨਹੀਂ? ਚੇਂਜ ਕਰਕੇ ਵੀ ਦੇਖ ਲਿਆ, ਪਿਆ ਸੀ ਬਲਬ।
ਤਾਰ ਤਾਰ ਖਰਾਬ ਹੈ ਤਾਰ ਹੋਰ ਨਾ ਇਹਦਾ ਪੱਚੀ ਤਰੀ ਪੱਚੀ ਦਾ ਹੀ ਹੈ।
ਤੇ ਪਹਿਲਾਂ ਵੀ ਇੱਕ ਦਿਨ ਹੋ ਗਿਆ ਸੀ ਖਰਾਬ ਤੇ ਹੁਣ ਫੇਰ ਹੋ ਗਿਆ।
ਇਹਦਾ ਦੋ ਹਜ਼ਾਰ ਪੱਚੀ ਦਾ ਹੀ ਹੈ ਦੇਖ।
ਤੇ ਆ ਦੇਖੋ ਬਲਬ ਤਾਂ ਹੁਣ ਦਾ ਹੀ ਹੈ ਇਹ। ਚਲੋ ਕੋਈ ਨਹੀਂ, ਸਵੇਰੇ ਦੇਖਾਂਗੇ, ਹੁਣ ਕੰਮ ਉਹ ਬਾਹਰ ਹੈ, ਹੁਣ ਨਹੀਂ ਦੇਖਿਆ ਜਾਂਦਾ ਇਹ।
ਤੇ
ਇਹਦੇ ਵਾਸਤੇ ਮੈਂ ਸਪੈਸ਼ਲ ਪੈਪ ਹੋ ਜੀ ਸਰੋਂ ਚੋਪਰ ਕੱਢੀ ਜਾਂਦਾ ਤੇ ਮੈਂ ਪਾਣੀ ਧਰਤਾ ਅੰਦਰ ਜੋੜੇ ਨੂੰ। ਮੈਂ ਕਿਹਾ ਪਾਣੀ ਤਾਂ ਜ਼ਰੂਰੀ ਹੈ ਯਾਰ, ਗਰਮੀ ਵੀ ਪੈਂਦੀ ਹੈ, ਕੀ ਮੌਸਮ ਤਾਂ ਠੰਡਾ ਹੀ ਹੈ, ਦੋ ਤਿੰਨ ਦਿਨ ਹੋ ਗਏ। ਵੈਸੇ ਵੀ ਆਪਾਂ ਪਾਣੀ ਰੱਖਦਾ, ਚਲੋ ਪੀ ਲੈਣਗੇ। ਤੇ ਬਸ ਲਾਉਂਦੇ ਹਾਂ, ਖੁੱਡਿਆਂ ਨੂੰ ਲਾਤਾ ਸੀ ਤਾਲਾ, ਤਾਲੇ ਲਾਤੇ ਸੀ ਤੇ ਇੱਧਰ ਵੀ ਲਾ ਦਿੰਨੇ ਆ ਹੁਣ। ਤੇ ਚੱਲਦੇ ਆ ਥੱਲੇ, ਨਹਾਉਂਦੇ ਆ, ਧੋਂਦੇ ਆ, ਪੈਂਦੇ ਆ, ਠੀਕ ਹੈ। ਦੋ ਦਿਨ ਹੋ ਗਏ ਬਾਹਰ ਜਾ ਰਹੇ ਸੀ ਯਾਰ, ਕੰਮ ਕਾਰ ਚ ਉਹ ਸੀ, ਤਾਂ ਕਰਕੇ ਵਲੋਗ ਨਹੀਂ ਆਏ, ਤੁਹਾਨੂੰ ਪਤਾ ਹੀ ਹੈ ਯਾਰ। ਠੀਕ ਹੈ, ਜਦੋਂ ਟਾਈਮ ਮਿਲਦਾ ਆਪਣਾ ਉਦੋਂ ਪਾ ਦਿੰਨੇ ਆ ਆਪਾਂ। ਹੈਂ ਨਾ ਗੋਲੀ ਯਾਰ, ਚਲੀਏ ਫਿਰ, ਚੱਲਦੇ ਆ ਬਾਬਿਓ, ਫਿਰ ਮਿਲਦੇ ਆ ਕੱਲ ਵਾਲੇ ਵਲੋਗ ਚ। ਕੱਲ ਦੇਖਦੇ ਆ, ਸੁਨੇਹਾ ਬਿਠਾਵਾਂਗੇ ਬੱਚਿਆਂ ਨੂੰ, ਠੀਕ ਹੈ? ਠੀਕ ਹੈ।